ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਸੋ ਅੱਜ ਆਪਾਂ ਇੱਕ ਹੋਰ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਸੀਗੀ। ਮੇਨਲੀ ਹੁਣ ਤੁਹਾਨੂੰ ਪਤਾ ਹੀ ਹੈ ਕਿ ਪਨੀਰੀ ਦੀ ਜਿਹੜੀ ਬਿਜਾਈ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਤੋ ਕਾਫੀ ਸਾਰੇ ਕਿਸਾਨ ਵੀਰਾਂ ਨੇ ਪਨੀਰੀ ਹੈ ਜਿਹੜੀ ਆਪਣੀ ਝੋਨੇ ਦੀ ਬੀਜ ਵੀ ਦਿੱਤੀ ਆ। ਸੋ ਪਨੀਰੀ ਦੇ ਵਿੱਚ ਇੱਕ ਜਿਹੜੀ ਹੋਰ ਸਮੱਸਿਆ ਜਿਹੜੀ ਉਹਦੇ ਬਾਰੇ ਗੱਲ ਕਰਨੀ ਆ ਆਪਾਂ। ਉਹ ਵੈਸੇ ਕਿਸੇ ਜਿਵੇਂ ਜਿੱਥੇ ਕਿਤੇ ਨਹਿਰੀ ਪਾਣੀ ਲੱਗਦਾ ਉਹ ਜ਼ਮੀਨਾਂ ਦੇ ਵਿੱਚ ਆਉਂਦੀ ਆ, ਤਾਂ ਕਿਤੇ ਕਿਤੇ ਏਰੀਏ ਦੇ ਵਿੱਚ ਉਹ ਆਉਂਦੀ ਹੈ ਜਿੱਥੇ ਸਿੱਲ ਥੋੜ੍ਹੀ ਜਿਹੀ ਰਹਿੰਦੀ ਹੋਵੇ ਜ਼ਿਆਦਾ। ਸੋ ਜਿੱਥੇ ਸਿੱਲ ਰਹਿੰਦੀ ਹੋਵੇ ਉੱਥੇ ਪ੍ਰੋਬਲਮ ਆਉਂਦੀ ਹੈ ਜੀ ਨਿਮਾਟੋਡ ਦੀ ਪਨੀਰੀ ਦੇ ਵਿੱਚ। ਸੋ ਪਨੀਰੀ ਤੁਸੀਂ ਦੇਖ ਸਕਦੇ ਹੋ, ਇਦਾਂ ਦੀਆਂ ਜਿਹੜੀਆਂ ਪਨੀਰੀ ਦੇ ਵਿੱਚ ਨੇ ਨਾ, ਇਦਾਂ ਦੀਆਂ ਗੰਢਾਂ ਬਣ ਜਾਂਦੀਆਂ ਨੇ ਜੜ੍ਹਾਂ ਦੇ ਵਿੱਚ, ਤੇ ਜਿਹੜੀ ਪਨੀਰੀ ਆਪਣੀ ਉਹ ਇਦਾਂ ਦੀ ਦਿਖਣੀ ਸ਼ੁਰੂ ਹੋ ਜਾਂਦੀ ਹੈ। ਸੋ ਜਿਵੇਂ 14-15 ਦਿਨ ਦੀ ਪਨੀਰੀ ਹੁੰਦੀ ਹੈ ਤਾਂ ਉਹਦੇ ਵਿੱਚ ਇਦਾਂ ਦੀ ਜਿਹੜੀ ਸਮੱਸਿਆ ਹੈ ਦੱਗੀਆਂ ਦੇ ਵਿੱਚ ਜਿਹੜੀ ਆ ਉਹ ਪੀਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਕਿਸਾਨ ਵੀਰ ਸਮਝ ਲੈਂਦੇ ਨੇ ਵੀ ਇਹ ਕਿਤੇ ਲੋਹੇ ਦੀ ਜਾਂ ਜ਼ਿੰਕ ਦੀ ਜਿਹੜੀ ਕਮੀ ਆਈ ਹੋਈ ਹੈ ਜਾਂ ਕਿਸੇ ਘਾਟ ਕਰਕੇ ਵੀ ਇਦਾਂ ਹੋ ਰਹੀ ਆ ਪਨੀਰੀ। ਤਾਂ ਇਹ ਪਨੀਰੀ ਨੂੰ ਤੁਸੀਂ ਇਹਦੀਆਂ ਮਤਲਬ ਚਾਰ ਪੰਜ ਬੂਟੇ ਤੁਸੀਂ ਪੱਟ ਕੇ ਦੇਖੋ ਕਿ ਇਦਾਂ ਦੀਆਂ ਕਿਤੇ ਗੰਢਾਂ ਤਾਂ ਨਹੀਂ ਬਣ ਰਹੀਆਂ ਇਦਾਂ ਦੀਆਂ, ਜਿਵੇਂ ਆਹ ਛੋਟੀਆਂ ਛੋਟੀਆਂ ਗੰਢਾਂ ਬਣਦੀਆਂ, ਜਿਵੇਂ ਸਰੋਂ ਦਾ ਆਪਣਾ ਸੀਡ ਹੁੰਦਾ, ਉਵੇਂ ਦੀਆਂ ਤੁਸੀਂ ਇਦਾਂ ਦੀਆਂ ਤੁਸੀਂ ਦੇਖ ਸਕਦੇ ਹੋ ਗੰਢਾਂ ਐਵੇਂ ਸਿਰੇ ਦੇ ਉੱਤੇ ਇਦਾਂ ਗੋਲ ਗੋਲ ਵੀ ਇਹ ਬਣਦੀਆਂ। ਸੋ ਇਹ ਗੰਢਾਂ ਬਣਨ ਦਾ ਜਿਹੜਾ ਕਾਰਨ ਆ ਮੇਨਲੀ ਉਹ ਹੁੰਦਾ ਜੀ ਨਿਮਾਟੋਡ ਦਾ। ਇਸ ਦੇ ਹੱਲ ਦੇ ਲਈ ਤੁਸੀਂ ਜਿਹੜਾ ਆ ਨਿਮੈਟੋ ਫ੍ਰੀ ਜਿਹੜਾ ਪ੍ਰੋਡਕਟ ਆ, IPL ਬਾਇਓਲੋਜੀਕਲਸ ਦਾ ਪ੍ਰੋਡਕਟ ਆ ਇਹ ਨਿਮੈਟੋ ਫ੍ਰੀ, ਤੇ ਇਹਦਾ ਬਹੁਤ ਚੰਗਾ ਜਿਹੜਾ ਕੰਟਰੋਲ ਹੈ ਇਹਦੇ ਉੱਤੇ। ਤਾਂ ਇਹਨੂੰ ਮਿੱਟੀ ਦੇ ਵਿੱਚ ਰਲਾ ਕੇ ਤੁਸੀਂ ਆਪਣੀ ਪਨੀਰੀ ਦੇ ਵਿੱਚ ਪਾ ਸਕਦੇ ਹੋ, ਚਾਹੇ ਗਲੀ ਸੜੀ ਰੂੜੀ ਦੇ ਵਿੱਚ ਜਿਹੜਾ ਮਿਕਸ ਕਰਕੇ ਪਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਇਹ ਜਿਹੜੀ ਨਿਮਾਟੋਡ ਦੀ ਸਮੱਸਿਆ ਇਕੱਲੀ ਆਪਣੀ ਝੋਨੇ 'ਚ ਹੀ ਆਉਂਦੀ ਆ, ਪਨੀਰੀ ਦੇ ਵਿੱਚ ਆਉਂਦੀ ਆ। ਇਹ ਬਹੁਤ ਸਾਰੇ ਮਤਲਬ ਦਰਖਤਾਂ ਦੇ, ਜਿਹੜੇ ਫਰੂਟਾਂ ਦੇ ਬੂਟੇ ਨੇ ਆਪਣੇ, ਉਹਨਾਂ ਦੇ ਵਿੱਚ ਵੀ ਆਉਂਦੀ ਆ। ਕਿੰਨੂਆਂ ਦੇ ਬਾਗਾਂ ਦੇ ਵਿੱਚ ਮੇਨਲੀ ਪ੍ਰੋਬਲਮ ਆਉਂਦੀ ਆ, ਅਮਰੂਦਾਂ ਦੇ ਬਾਗਾਂ ਦੇ ਵਿੱਚ ਪ੍ਰੋਬਲਮ ਆਉਂਦੀ ਆ। ਪੋਲੀ ਹਾਊਸ ਦੇ ਵਿੱਚ ਤਾਂ ਜਿਹੜੀ ਨਿਮਾਟੋਡ ਦੀ ਦਿੱਕਤ ਆ, ਇਹ ਕਾਫੀ ਕਿਸਾਨ ਵੀਰ ਜਾਣਦੇ ਹੋਣਗੇ ਜਿਹੜੇ ਪੋਲੀ ਹਾਊਸ ਲਾਉਂਦੇ ਆ, ਵੀ ਇਹ ਪ੍ਰੋਬਲਮ ਆ ਜਿਹੜੀ ਬਹੁਤ ਸਮੱਸਿਆ ਜਿਹੜੀ ਇਹਦੀ ਆਉਂਦੀ ਆ। ਤਾਂ ਇਹਦੇ ਨਾਲ ਆਪਣੇ ਜਿਹੜੀ ਕਾਫੀ ਜ਼ਿਆਦਾ ਕਿਸਾਨ ਵੀਰਾਂ ਦਾ ਇਸ ਦੇ ਨਾਲ ਜਿਹੜਾ ਨੁਕਸਾਨ ਹੁੰਦਾ ਹੈ, ਬੂਟੇ ਸੁੱਕਣੇ ਸ਼ੁਰੂ ਹੋ ਜਾਂਦੇ ਆ ਔਰ ਜਦੋਂ ਆਪਾਂ ਬਾਅਦ ਦੇ ਵਿੱਚ ਇਹਨੂੰ ਪੱਟ ਕੇ ਦੇਖਦੇ ਹਾਂ, ਉਦੋਂ ਸਾਨੂੰ ਪਤਾ ਲੱਗਦਾ ਕਿ ਵੀ ਇਹ ਨਿਮਾਟੋਡ ਦੀ ਜਿਹੜੀ ਪ੍ਰੋਬਲਮ ਸੀ। ਤਾਂ ਕਿ ਜਿਸ ਵੀ ਕਿਸਾਨ ਵੀਰ ਦੇ ਇਦਾਂ ਦੀ ਕੋਈ ਦਿੱਕਤ ਆਵੇ ਤਾਂ ਆਪਣੀ ਜੜ ਵੀ ਜ਼ਰੂਰ ਪੱਟ ਕੇ ਦੇਖਿਆ ਕਰੋ ਵੀ ਕਿਤੇ ਥੱਲੇ ਨਿਮਾਟੋਡ ਦੀ ਪ੍ਰੋਬਲਮ ਤਾਂ ਨਹੀਂ। ਤਾਂ ਉਸ ਤੋਂ ਤੁਸੀਂ ਜਿਹੜਾ ਆਹ ਨਿਮੈਟੋ ਫ੍ਰੀ ਜਿਹੜਾ ਪ੍ਰੋਡਕਟ ਆ IPL ਬਾਇਓਲੋਜੀਕਲਸ ਦਾ, ਬਾਇਓਲੋਜੀਕਲ ਇਨਸੈਕਟੀਸਾਈਡ ਆ ਇਹ, ਔਰ ਇਹਦੇ ਵਿੱਚ ਜਿਹੜੀ ਮਿੱਤਰ ਫੰਗਸ ਹੈ ਉਹ ਹੈਗੀ ਹੈ ਜੀ ਵਰਟੀਸੀਲੀਅਮ ਕਲੇਮੈਡੋਸਪੋਰੀਅਮ ਜਿਹੜੀ ਹੈ ਇਹਦੇ ਵਿੱਚ ਫੰਗਸ ਹੈ। ਤਾਂ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਬਾਗਾਂ ਦੇ ਵਿੱਚ ਇਹਨੂੰ ਤੁਸੀਂ ਡਰੈਂਚਿੰਗ 'ਚ ਵੀ ਵਰਤ ਸਕਦੇ ਹੋ, ਠੀਕ ਹੈ। ਆਪਣੀਆਂ ਜੜ੍ਹਾਂ ਦੇ ਵਿੱਚ ਆਲੇ ਦੁਆਲੇ ਤੁਸੀਂ ਘੇਰਾ ਬਣਾ ਕੇ ਉਹਦੇ ਪਾਣੀ ਦੇ ਨਾਲ ਵੀ ਇਹਨੂੰ ਡਰੈਂਚ ਕਰ ਸਕਦੇ ਹੋ। ਤਾਂ ਇਹੀ ਸੀ ਮੇਨ। ਤੇ ਇੱਕ ਕਿਸਾਨ ਵੀਰਾਂ ਦਾ ਜਿਹੜਾ ਸੀਗਾ ਮੇਨ ਕਿ ਵੀ ਏਰੀਆ ਆਪਾਂ ਜਿਹੜਾ ਨਰਸਰੀ ਦਾ ਪਲਾਟ ਆ ਉਹਦਾ ਆਪਾਂ ਕਿਵੇਂ ਕਰੀਏ ਵੀ ਜਿਵੇਂ ਮੰਨ ਲਓ ਸਪੋਜ਼ ਕਰੋ ਕਿ 30 ਕਿਲੋ ਦੀ ਆਪਣੀ ਜਿਹੜੀ ਆ ਥੈਲੀ ਹੁੰਦੀ ਆ, ਠੀਕ ਹੈ, ਤਾਂ ਉਹਦਾ ਤੁਸੀਂ 10 ਕਰਮ ਦਾ ਜਿਹੜੀ ਆ ਉਹ ਲੰਬਾਈ ਰੱਖ ਲਓ, ਚੌੜਾਈ ਚਾਹੇ 10 ਕਰਮ ਦੀ ਰੱਖ ਲਓ, ਤਾਂ ਲੰਬਾਈ ਤੁਸੀਂ 11 ਕਰਮ ਦੀ ਜਿਹੜੀ ਆ ਲੰਬਾਈ ਰੱਖ ਸਕਦੇ ਹੋ। ਤਾਂ ਉਹਦੇ ਵਿੱਚ ਤੁਹਾਡਾ 30 ਕਿਲੋ ਆ ਜਿਹੜੀ 30 ਕਿਲੋ ਦੀ ਥੈਲੀ ਹੁੰਦੀ ਆ ਤੁਹਾਡੀ, ਉਨੀ ਤੁਸੀਂ ਪਨੀਰੀ ਉਹਦੇ ਵਿੱਚ ਬੀਜ ਸਕਦੇ ਹੋ। ਤਾਂ ਇੱਕ ਕਰਮ ਤੁਹਾਨੂੰ ਪਤਾ ਹੀ ਹੈ ਕਿ ਵੀ 5.5 ਫੁੱਟ ਦੀ ਜਿਹੜੀ ਇੱਕ ਕਰਮ ਹੁੰਦੀ ਆ, ਤਾਂ ਉਹ ਪਨੀਰੀ ਤੁਸੀਂ ਉਸ ਹਿਸਾਬ ਨਾਲ ਆਪਦੀ ਡਿਸਾਈਡ ਕਰ ਲਓ, ਕਰਮਾ ਉਸ ਹਿਸਾਬ ਨਾਲ ਡਿਸਾਈਡ ਕਰ ਲਓ। ਤਾਂ 30 ਕਿਲੋ ਤੁਹਾਡਾ ਹੈ ਜਿਹੜਾ ਉਹ 10 ਕਰਮਾਂ ਦੀ ਤੁਹਾਡੀ ਲੰਬਾਈ ਹੋਊਗੀ ਤੇ 11 ਕਰਮ ਦੀ ਤੁਹਾਡੀ ਹੈ ਜਿਹੜੀ ਉਹ ਚੌੜਾਈ ਹੋਊਗੀ। ਉਸ ਹਿਸਾਬ ਨਾਲ ਤੁਸੀਂ ਆਪਦੀ ਜਿਹੜੀ ਆ ਉਹ ਬਿਜਾਈ ਕਰ ਸਕਦੇ ਹੋ।
ਸੋ ਕਿਸਾਨ ਵੀਰਾਂ ਨੂੰ ਇਹੀ ਆ ਵੀ ਆਪਣੀ ਜਿਹੜੀ ਪਨੀਰੀ ਆ ਉਹਦਾ ਖਾਸ ਧਿਆਨ ਰੱਖਣ। ਪਨੀਰੀ ਦੇ ਸਿਰ ਤੇ ਹੀ ਹੁੰਦਾ ਕਿ ਵੀ ਪਨੀਰੀ ਫਿਰ ਤੁਹਾਡੀ ਬਾਅਦ ਦੇ ਵਿੱਚ ਕਈ ਵਾਰ ਇਦਾਂ ਦੀ ਦਿੱਕਤ ਆਉਣ ਨਾਲ ਪਨੀਰੀ ਘਟ ਜਾਂਦੀ ਹੈ, ਫਿਰ ਆਪਾਂ ਨੂੰ ਕਿਸੇ ਹੋਰ ਤੋਂ ਲੈ ਕੇ ਆਉਣੀ ਪੈਂਦੀ ਹੈ, ਤਾਂ ਇਹ ਨਹੀਂ ਪਤਾ ਹੁੰਦਾ ਕਿ ਉਹ ਉਸ ਦਾ ਸੀਡ ਕਿਵੇਂ ਦਾ ਹੋਊਗਾ, ਹੈ ਨਾ। ਤੁਸੀਂ ਆਪਦੀ ਹਰ ਇੱਕ ਜਿਹੜਾ ਕਿਸਾਨ ਵੀਰ ਆ ਉਹ ਆਪਦਾ ਸੀਡ ਆ ਜਿਹੜਾ ਉਹ ਵਧੀਆ ਹੱਥੀਂ ਝਾੜ ਕੇ ਵੀ ਕਈ ਕਿਸਾਨ ਵੀਰ ਰੱਖਦੇ ਨੇ, ਆਪਣਾ ਬੀਜ ਰੱਖਦੇ ਆ, ਤਾਂ ਕਈ ਵਾਰੀ ਪਤਾ ਨਹੀਂ ਹੁੰਦਾ ਕਿ ਵੀ ਕਿਸੇ ਦਾ ਸੀਡ ਕਿਵੇਂ ਦਾ ਹੋਵੇ, ਤਾਂ ਉਹ ਆਪਣੀ ਜਿਹੜੀ ਆ ਝਾੜ ਦੇ ਵਿੱਚ ਜਿਹੜਾ ਘਾਟਾ ਪੈ ਸਕਦਾ ਆਪਾਂ ਨੂੰ। ਸੋ ਇਹੀ ਆ ਕਿਸਾਨ ਵੀਰਾਂ ਨੂੰ ਅਪੀਲ ਆ ਵੀ ਆਪਣੀ ਜਿਹੜੀ ਪਨੀਰੀ ਆ ਉਸ ਦਾ ਖਾਸ ਧਿਆਨ ਰੱਖਣ ਤੇ ਵਧੀਆ ਜਿਹੜਾ ਸੀਡ ਆ ਆਪਦਾ ਉਹ ਲਾਉਣ ਖੇਤਾਂ ਦੇ ਵਿੱਚ। ਤੇ ਬਾਕੀ ਕਿਸਾਨ ਵੀਰਾਂ ਦੀ ਅਗਰ ਕੋਈ ਪ੍ਰੋਬਲਮ ਹੋਵੇ ਜਾਂ ਦਿੱਕਤ ਆਵੇ ਤਾਂ ਉਹ ਸਾਨੂੰ ਪਰਸਨਲੀ ਕਾਲ ਵੀ ਕਰ ਸਕਦੇ ਆ। ਸੋ ਮੇਰਾ ਨੰਬਰ ਆ ਜੀ 97791 20820। ਜਿਸ ਵੀ ਕਿਸਾਨ ਵੀਰਾਂ ਨੂੰ ਕੋਈ ਇਦਾਂ ਦੀ ਕੋਈ ਦਿੱਕਤ ਆਵੇ ਤਾਂ ਉਹ ਸਾਨੂੰ ਫੋਟੋ ਭੇਜ ਕੇ ਵੀ ਪੁੱਛ ਸਕਦੇ ਆ, WhatsApp ਵੀ ਕਰ ਸਕਦੇ ਆ ਤੇ ਜਾਂ ਕਾਲ ਤੇ ਵੀ ਸਾਨੂੰ ਉਹ ਪੁੱਛ ਸਕਦੇ ਆ। ਧੰਨਵਾਦ ਜੀ।